Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਤਰਨਤਾਰਨ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਦਿਨ-ਦਿਹਾੜੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਬੁਲਟ ਤੇ ਸਵਾਰ ਹੋ ਕੇ ਆਪਣੇ ਸਾਲੇ ਦੇ ਨਾਲ ਬਾਜ਼ਾਰ ਦੇ ਵਿੱਚ ਕਿਸੇ ਕੰਮ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਹੀ ਹਮਲਾਵਰ ਜਿਹੜੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ, ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਔਰ ਸ਼ਰੇਆਮ ਫਾਇਰਿੰਗ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਮੌਕੇ ਦੀ CCTV ਤਸਵੀਰ ਵੀ ਸਾਹਮਣੇ ਆਈ ਹੈ। ਰੌਂਗਟੇ ਖੜੇ ਕਰ ਦੇਣ ਵਾਲੀ CCTV ਹੈ, ਜਿਸ ਦੇ ਵਿੱਚ ਸ਼ਰੇਆਮ ਉਸ ਨੌਜਵਾਨ ਦੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੁਲਟ ਤੇ ਸਵਾਰ ਹੋ ਕੇ ਮੁੰਡਾ ਜਿਹੜਾ ਆ ਆਪਣੇ ਸਾਲੇ ਦੇ ਨਾਲ ਬਾਜ਼ਾਰ ਦੇ ਵਿੱਚ ਕੰਮ ਕਰਨ ਦੇ ਵਾਸਤੇ, ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਬਾਜ਼ਾਰ ਨੂੰ ਆ ਰਿਹਾ ਸੀ। ਤਰਨਤਾਰਨ ਦਾ ਇਹ ਮਾਮਲਾ ਹੈ। ਜਰਮਸਤਪੁਰ ਪਿੰਡ ਦਾ ਰਹਿਣ ਵਾਲਾ ਇਹ ਨੌਜਵਾਨ ਦੱਸਿਆ ਜਾ ਰਿਹਾ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਨਸ਼ੇ ਨੂੰ ਲੈ ਕੇ ਹੀ ਇਸ ਦਾ ਕਤਲ ਹੋਇਆ, ਨਸ਼ਾ ਤਸਕਰਾਂ ਨੇ ਇਸ ਦਾ ਕਤਲ ਕੀਤਾ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ। ਤੁਹਾਨੂੰ ਦੱਸ ਦੇ ਕਿ ਇਹ ਮੁੰਡਾ ਜਿਹੜਾ ਨੌਜਵਾਨ ਤੁਸੀਂ ਦੇਖ ਪਾ ਰਹੇ ਹੋ ਤਸਵੀਰ ਦੇ ਵਿੱਚ, ਜਿਸ ਦਾ ਕਤਲ ਹੋਇਆ ਹੈ, ਇਸ ਦਾ 10 ਕੁ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਜਗਦੀਪ ਨਾਮ ਹੈ ਇਸ ਨੌਜਵਾਨ ਦਾ। 10 ਮਹੀਨੇ ਹੀ ਪਹਿਲਾਂ ਇਸ ਨੌਜਵਾਨ ਦਾ ਵਿਆਹ ਹੋਇਆ ਔਰ ਉਹ ਚੂੜੇ ਵਾਲੀ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਰੋ ਰਹੀ ਹੈ, ਭੁੱਬਾ ਮਾਰ ਕੇ ਰੋ ਰਿਹਾ ਹੈ ਪੂਰਾ ਪਰਿਵਾਰ, ਜਿਨ੍ਹਾਂ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ। ਉਹ ਚੂੜੇ ਵਾਲੀ ਜਿਹਦੇ ਸਿਰਫ ਵਿਆਹ ਨੂੰ ਅਜੇ ਮਹਿਜ਼ 10 ਮਹੀਨੇ ਹੋਏ ਸੀਗੇ ਕਿ ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਗਮੀਆਂ ਦੇ ਵਿੱਚ ਬਦਲ ਚੁੱਕੀਆਂ ਨੇ। ਪਰਿਵਾਰਕ ਮੈਂਬਰਾਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਨਸ਼ਾ ਤਸਕਰਾਂ ਦੇ ਵੱਲੋਂ ਹੀ ਗੋਲੀ ਮਾਰ ਕੇ ਸਾਡੇ ਨੌਜਵਾਨ ਦੀ ਹੱਤਿਆ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਹੀ ਕਾਸੋ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਸੀ, ਪਰ ਉੱਥੇ ਸ਼ਹਿਰ ਦੇ ਵਿੱਚ ਇਹ ਵੀ ਘਟਨਾ ਵਾਪਰੀ ਹੈ। ਜਰਮਸਤਪੁਰ ਦਾ ਰਹਿਣ ਵਾਲਾ ਸੀ ਇਹ ਜਗਦੀਪ ਸਿੰਘ, ਨੌਜਵਾਨ ਮੁੰਡਾ ਹੈ ਔਰ ਦਿਹਾੜੀ ਹੀ ਕਰਦਾ ਸੀਗਾ, ਮਜ਼ਦੂਰੀ ਹੀ ਕਰਦਾ ਸੀ ਔਰ ਮਜ਼ਦੂਰੀ ਕਰਕੇ ਆਪਣੇ ਘਰ ਦਾ ਜਿਵੇਂ ਤਿਵੇਂ ਕਰਕੇ ਗੁਜ਼ਾਰਾ ਕਰਦਾ ਸੀ ਔਰ ਆਪਣੇ ਸਾਲੇ ਦੇ ਨਾਲ ਬੁਲਟ ਤੇ ਸਵਾਰ ਹੋ ਕੇ ਕਿਸੇ ਕੰਮ ਦੇ ਵਾਸਤੇ ਇਹ ਸ਼ਹਿਰ ਆ ਰਿਹਾ ਸੀ ਔਰ ਜਦੋਂ ਸ਼ਹਿਰ ਆਇਆ ਬੁਲਟ ਮੋਟਰਸਾਈਕਲ ਤੇ ਉੱਪਰ CCTV ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਦੂਸਰੀ ਬਾਈਕ ਜਦੋਂ ਲਾਗੋਂ ਲੰਘਦੀ ਹੈ, ਦੋ ਹਮਲਾਵਰ ਉਸ ਦੇ ਉੱਪਰ ਬੈਠੇ ਨੇ ਔਰ ਹੱਥ ਦੇ ਵਿੱਚ ਪਿਸਤੌਲ ਹੈ ਔਰ ਸ਼ਰੇਆਮ ਉਸ ਨੌਜਵਾਨ ਨੂੰ ਟਾਰਗੇਟ ਕੀਤਾ ਜਾਂਦਾ ਹੈ। ਨਿਸ਼ਾਨਾ ਬਣਾ ਕੇ ਤੇ ਮੂਹਰਿਓਂ ਤਾੜ-ਤਾੜ ਗੋਲੀਆਂ ਉਸ ਨੌਜਵਾਨ ਦੇ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇਹ ਨੌਜਵਾਨ ਮੁੰਡਾ ਜਿਹੜਾ ਹੈ, ਜਿਹਦਾ 10 ਮਹੀਨੇ ਜਗਦੀਪ ਦਾ ਪਹਿਲਾ ਵਿਆਹ ਹੋਇਆ ਸੀ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਲਾਲ ਚੂੜਾ ਹੱਥਾਂ ਦੇ ਵਿੱਚ ਪਾਇਆ ਹੋਇਆ ਹੈ ਔਰ ਘਰਵਾਲੀ ਭੁੱਬਾ ਮਾਰ ਕੇ ਰੋ ਰਹੀ ਹੈ। ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਦਾ ਸੋਹਣਾ ਸੁਨੱਖਾ ਨੌਜਵਾਨ ਗੱਭਰੂ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ ਹੈ। ਔਰ CCTV ਮੌਕੇ ਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਕਿਵੇਂ ਇਸ ਬੇਖੌਫ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਹਮਲਾਵਰਾਂ ਦੇ ਵੱਲੋਂ ਦਿੱਤਾ ਗਿਆ ਹੈ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਉੱਚ ਪੱਧਰੀ ਜਾਂਚ ਕਰ ਰਹੀ ਹੈ। CCTV ਕੈਮਰਿਆਂ ਤੋਂ ਹਮਲਾਵਰਾਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਨਸ਼ਾ ਤਸਕਰਾਂ ਦੇ ਵੱਲੋਂ ਹੀ ਸ਼ਰੇਆਮ ਸਾਡੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਹੈ। ਹੁਣ ਨਸ਼ਾ ਤਸਕਰਾਂ ਨੇ ਕਿਉਂ ਕਤਲ ਕੀਤਾ, ਕੀ ਲਿੰਕ ਸੀ, ਪੁਰਾਣੀ ਕੋਈ ਰੰਜਿਸ਼ ਸੀ ਜਾਂ ਇਹ ਵੀ ਮੁੰਡਾ ਸ਼ਾਮਿਲ ਰਿਹਾ ਹੈ, ਤਾਂ ਇਹ ਤਮਾਮ ਚੀਜ਼ਾਂ ਨੇ ਜਿਹੜੀਆਂ ਇਹ ਤਮਾਮ ਪਹਿਲੂ ਆਪਸ ਦੇ ਵਿੱਚ ਜੁੜਦੇ ਨੇ। ਫਿਲਹਾਲ ਇਹ ਮਾਮਲਾ ਪੁਲਿਸ ਦੇ ਅਧੀਨ ਹੈ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਇੱਕ ਵਾਰੀ ਇਹ ਤੁਹਾਨੂੰ ਪੂਰੀ ਵੀਡੀਓ ਵੀ ਦਿਖਾਉਂਦੇ ਆ ਔਰ ਉਹ ਪਰਿਵਾਰ ਦਾ ਦੁੱਖ ਵੀ ਕਿ ਕਿਵੇਂ ਪਰਿਵਾਰ ਜਿਹੜਾ ਆ ਉਹ ਰੋ ਰਿਹਾ ਹੈ ਔਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਕੀ ਕਰੂੰਗੀ? ਹਾਏ, ਮੈਂ ਤੇ ਅੱਗੇ ਮਰੀ ਮੁੱਕੀ ਆ। ਹਾਏ ਹਾਏ ਰੱਬਾ, ਹਾਏ ਤੂੰ ਕੀ ਕਹਿਰ ਕੀਤਾ ਈ? ਹਾਏ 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 ਰੱਬਾ, ਹਾਏ, ਮੈਨੂੰ ਛੱਡ ਗਿਆ ਗੱਲੀ ਨੂੰ। ਹਾਏ ਮੈਂ ਕੀ ਚੁੱਪ ਕਰਨਾ ਰੋ। ਹਾਏ ਲੈਣ ਹੋਣਾ ਹੀ ਆਪਣੇ ਘਰ ਵਾਲੇ ਨਾਲ। ਛੱਡ ਕੇ ਚੱਲ ਗਿਆ ਵਾ।